ਲੋ ਦੋਸਤੋ, ਫੇਸ ਚੈੱਕ ਕਰ ਲਓ ਜੀ।
ਅੱਖਾਂ ਵੇਖੋ।
ਬਹੁਤ ਸੋਹਣਾ ਫੇਸ ਹੈ ਇਸ ਕੱਟੀ ਦਾ ਤੇ ਅੱਖਾਂ ਦੋਵੇਂ ਨੀਲੀਆਂ ਹੋਣਗੀਆਂ ਜੀ।
ਅੱਖਾਂ ਵੇਖ ਲਓ, ਗੁਲਾਬੀ ਹੈ ਜੀ।
ਤੇ ਆ ਲਓ ਦੋਸਤੋ, ਫੇਸ ਚੈੱਕ ਕਰ ਲਓ ਜੀ।
ਜੀਭ ਵੀ ਗੁਲਾਬੀ, ਅੱਖਾਂ ਵੀ ਗੁਲਾਬੀ ਹੈ।
ਲਓ ਦੋਸਤੋ, ਕਰ ਲਓ ਜੀ ਚੈੱਕ। ਸੀਲ ਸਾਊ ਪਸ਼ੂ ਹੋਣਾ ਬਿਲਕੁਲ ਜ਼ਰੂਰੀ ਹੈ ਜੀ ਇੰਨਾ ਕੁ।
ਬਹੁਤ ਜ਼ਿਆਦਾ
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਕਾਲੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਸ਼ਹਿਰ ਤਲਵੰਡੀ ਭਾਈ ਹੈ ਜੀ, ਜਿਹੜੇ ਘਰ ਚੋਂ ਦੋਸਤੋ ਅੱਜ ਤੁਹਾਨੂੰ ਵੀਡੀਓ ਦਿਖਾ ਰਿਹਾ ਜੀ। ਇਸ ਘਰ ਦੇ ਵਿੱਚੋਂ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਹਮੇਸ਼ਾ ਹੀ। ਵਪਾਰ ਦਾ ਕੰਮ ਆ ਦੋਸਤੋ ਬਾਈ ਹੁਣਾਂ ਦਾ, ਵਿਕਰੀ ਵਾਸਤੇ ਬਾਈ ਹੁਣਾਂ ਕੋਲੇ ਪਸ਼ੂ ਆਉਂਦੇ ਆ। ਜ਼ਿਆਦਾਤਰ ਦੋਸਤੋ ਨੀਲੀ ਰਾਵੀ ਨਸਲ ਦੀਆਂ ਕੱਟੀਆਂ ਝੋਟੀਆਂ ਆਉਂਦੀਆਂ ਬਾਈ ਹੁਣਾਂ ਕੋਲੇ। ਅੱਜ ਵੀ ਤੁਹਾਨੂੰ ਦੋ ਨਗ ਦਿਖਾਉਣੇ ਆ ਜੀ ਇਸ ਘਰ ਦੇ ਵਿੱਚੋਂ ਟੌਪ ਕਲਾਸ, ਜਿਹਦੇ ਵਿੱਚ ਇੱਕ ਨੀਲੀ ਰਾਵੀ ਨਸਲ ਦੇ ਵਿੱਚ ਬਹੁਤ ਸੋਹਣੀ ਚੰਗੇ ਢਾਂਚੇ ਦੀ ਦੋਸਤੋ ਝੋਟੀ ਤੁਹਾਨੂੰ ਦਿਖਾਉਣੀ ਹੈ ਜੀ। ਠੀਕ ਹੈ ਜੀ, ਹੋਰ ਮਹੀਨੇ ਡੇਢ ਮਹੀਨੇ ਤੱਕ ਦੋਸਤੋ ਬਣਨ ਵਾਲੀ ਹੈ ਇਹ। ਠੀਕ ਹੈ ਜੀ, ਇਸ ਤੋਂ ਇਲਾਵਾ ਇੱਕ ਬਹੁਤ ਸੋਹਣਾ ਬਾਈ ਹੁਣਾਂ ਕੋਲੇ ਚਿੱਟੇ ਮੂੰਹ ਦਾ ਕੱਟਾ ਹੈ ਜੀ। ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਊਗਾ। ਵੀਡੀਓ ਨੂੰ ਦੋਸਤੋ ਐਂਡ ਤੱਕ ਦੇਖ ਲਿਓ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂ, ਉਹਦੀ ਤਸੱਲੀ ਤੁਸੀਂ ਆਪ ਕਰ ਲੈਣੀ ਆ ਕੇ। ਠੀਕ ਹੈ ਜੀ, ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆ, ਆਓ ਬਾਈ ਹੁਣਾਂ ਨਾਲ ਕਰੀਏ ਸਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਸਰਜੀਤ ਸਿੰਘ ਹੈ ਜੀ।
ਪਿੰਡ ਆਪਣਾ ਕਾਲੀਏ ਵਾਲਾ?
ਕਾਲੀ ਵਾਲਾ ਜੀ।
ਠੀਕ ਹੈ।
ਜ਼ਿਲ੍ਹਾ ਫਿਰੋਜ਼ਪੁਰ।
ਅੱਛਾ, ਵਪਾਰ ਤੌਰ ਤੇ ਪਸ਼ੂ ਆਈ ਜਾਂਦੇ ਆਪਣੇ ਕੋਲ?
ਹਾਂਜੀ, ਕੱਟਾ ਬਹੁਤ ਚੰਗਾ ਹੈ ਜੀ ਆਪਣੇ ਕੋਲੇ, ਬੱਗੇ ਮੂੰਹ ਦਾ।
ਠੀਕ ਹੈ।
ਕਿੰਨੇ ਟਾਈਮ ਦਾ? ਬਹੁਤ ਹੈ।
ਕਿੰਨੇ ਟਾਈਮ ਦਾ ਹੋਊਗਾ ਇਹ?
ਹੋਊਗਾ 14 ਮਹੀਨੇ ਦੇ ਜੀ।
14 ਮਹੀਨਿਆਂ ਦਾ। ਠੀਕ ਹੈ, ਖੋਲੀਂ ਇਹਨੂੰ ਮਾੜਾ ਜਿਹਾ। ਦੋਸਤੋ, ਬਹੁਤ ਸੋਹਣਾ ਕੱਟਾ ਤੁਹਾਨੂੰ ਪਸੰਦ ਆਊਗਾ। ਜਿਹੜੇ ਨੀਲੀ ਰਾਵੀ ਨਸਲ ਨੂੰ ਪਸੰਦ ਕਰਦੇ ਆ ਜਾਂ ਪਿਆਰ ਕਰਦੇ ਆ, ਉਹਨਾਂ ਨੂੰ ਇਹ ਚੀਜ਼ ਪਸੰਦ ਆਊਗੀ।
ਪਲਿਆ ਪੁਲਿਆ ਮਾਰ ਕੇ ਬਹੁਤ ਸੋਹਣੇ ਲੱਗੇ ਜੀ।
ਬਹੁਤ ਸੋਹਣਾ। ਠੀਕ ਹੈ ਜੀ, ਬਾਕੀ ਢਾਂਚਾ ਦੋਸਤੋ ਇਸ ਕੱਟੇ ਦਾ ਤੁਹਾਨੂੰ ਪਸੰਦ ਆਊਗਾ। ਬਹੁਤ ਸੋਹਣਾ ਕੱਟਾ ਤੁਹਾਨੂੰ ਦਿਖਾ ਰਿਹਾ ਜੀ। ਠੀਕ ਹੈ ਜੀ।
ਅੱਖਾਂ ਵੇਖ ਲਓ, ਗੁਲਾਬੀ ਹੈ ਜੀ।
ਤੇ ਆ ਲਓ ਦੋਸਤੋ, ਫੇਸ ਚੈੱਕ ਕਰ ਲਓ ਜੀ।
ਜੀਭ ਵੀ ਗੁਲਾਬੀ, ਅੱਖਾਂ ਵੀ ਗੁਲਾਬੀ ਹੈ।
ਠੀਕ ਹੈ, ਲਓ ਦੋਸਤੋ, ਢਾਂਚਾ ਚੈੱਕ ਕਰ ਲਓ ਜੀ। ਬਹੁਤ ਸੋਹਣਾ ਸਵਿਆ ਕੱਟਾ ਤੁਹਾਨੂੰ ਦਿਖਾ ਰਿਹਾ ਜੀ। ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਊਗਾ। ਠੀਕ ਹੈ ਜੀ, ਤੇ ਬਾਕੀ ਐਨ ਸਰੀਰ ਦਾ ਬਣਾਵਟ ਹੈ ਜਿਹੜੀ ਦੋਸਤੋ, ਐਨ ਪੁੜੇ ਪਾੜੇ ਬਿਲਕੁਲ ਚੱਕਵੇਂ ਹੈ ਜੀ।
ਧੁੰਨ ਤੇ ਵੀ ਨਿਸ਼ਾਨ ਹੈਗਾ ਜੀ।
ਠੀਕ ਹੈ।
ਟੈਸਟੀਕਲ ਪੂਰੇ ਪੱਧਰੇ ਹੈ ਜੀ।
ਠੀਕ ਹੈ, ਲਓ ਦੋਸਤੋ, ਟੈਸਟੀਕਲ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। 14 ਮਹੀਨੇ ਦੋਸਤੋ ਇਸ ਕੱਟੇ ਦੀ ਉਮਰ। ਠੀਕ ਹੈ ਜੀ, ਤੇ ਰੇਟ ਇਹਦਾ ਕੀ ਹੋਊਗਾ?
ਇਹਦਾ ਜਾਇਜ਼ ਆਪਾਂ 26,000 ਰੁਪਏ ਰੇਟ ਹੈ ਜੀ ਇਹਦਾ।
ਅੱਛਾ, 26,000।
ਹਾਂਜੀ।
ਠੀਕ ਹੈ ਦੋਸਤੋ, ਬਿਲਕੁਲ ਨਾਰਮਲ ਜਿਹਾ ਰੇਟ, 26,000 ਰੁਪਇਆ ਦੋਸਤੋ ਇਸ ਕੱਟੇ ਦਾ ਰੇਟ ਹੈ ਜੀ। ਠੀਕ ਹੈ ਜੀ, ਤੇ ਹੋਰ ਵੀ ਜਿਹੜੇ ਵੀਰ ਭਰਾ ਨੂੰ ਪਸੰਦ ਆਊਗਾ ਤਾਂ ਮਾਣ ਤਾਣ ਜਿਹੜਾ ਦੋਸਤੋ ਮੌਕੇ ਦੇ ਉੱਤੇ ਹੋ ਜਾਊਗਾ। ਠੀਕ ਹੈ ਜੀ, ਇੱਕ ਝੋਟੀ ਆਪਣੇ ਕੋਲੇ।
ਹਾਂਜੀ ਹਾਂਜੀ, ਬਹੁਤ ਚੰਗੀ ਝੋਟੀ ਆਈ ਆਪਣੇ ਕੋਲੇ।
ਖੋਲ ਲੈ, ਖੋਲ ਲੈ ਇਹਨੂੰ ਵੀ। ਦੋਸਤੋ, ਸੰਭੀ ਹੈ ਕੱਟੀ ਇਹ ਵੀ। ਠੀਕ ਹੈ ਜੀ।
ਡੱਬੀ ਝੱਜੀ ਹੈ ਨਹੀਂ, ਪੂਰੇ ਪੂਰੇ ਡੱਬ ਹੈ ਜੀ।
ਲੋ ਦੋਸਤੋ, ਫੇਸ ਚੈੱਕ ਕਰ ਲਓ ਜੀ।
ਅੱਖਾਂ ਵੇਖੋ।
ਬਹੁਤ ਸੋਹਣਾ ਫੇਸ ਹੈ ਇਸ ਕੱਟੀ ਦਾ ਤੇ ਅੱਖਾਂ ਦੋਵੇਂ ਨੀਲੀਆਂ ਹੋਣਗੀਆਂ ਜੀ। ਸਿੰਗ ਕਾਫੀ ਗੋਲਾਈ ਦੇ ਵਿੱਚ ਕਰ ਲਿਆ, ਉਮਰ ਦੇ ਹਿਸਾਬ ਨਾਲ ਇਹਨੇ ਗੋਲ ਕਰ ਜਾਣਾ। ਅੱਛਾ, ਉਮਰੋਂ ਫਿਰ ਕਿੰਨੀ ਕੁ ਹੋਣੀ ਹੈ ਇਹ?
ਹੈਗੀ ਵੀਰੇ, 2 ਸਾਲਾਂ ਦੀ ਹੈਗੀ।
2 ਸਾਲਾਂ ਦੀ ਹੈ।
ਹਾਂਜੀ।
ਠੀਕ ਹੈ, ਤੇ ਹਜੇ ਹੋਰ ਮਹੀਨੇ, ਡੇਢ ਦੋ ਮਹੀਨਿਆਂ ਤੱਕ ਬਣ ਜੂ, ਹੈ ਨਾ?
ਹਾਂਜੀ ਹਾਂਜੀ, ਬਸ ਸੇਵਾ ਹੀ ਭਾਲਦੀ ਹੈ ਥੋੜੀ ਜੀ।
ਹਾਂ, ਸੇਵਾ ਹੀ ਹੈ ਬਸ। ਬਾਕੀ ਹਾਂ, ਵੈਸੇ ਸੰਭੀ ਹੈ ਕੱਟੀ, ਚੰਗੀ ਹੈ, ਰਾਜੀ ਹੈ।
ਘਰਾਂ ਚੋਂ ਆ ਜਾਂਦੇ।
ਠੀਕ ਹੈ ਜੀ, ਤੇ ਥਣ ਥੁਣ ਦੋਸਤੋ?
ਥਣ ਬਹੁਤ ਸੋਹਣੀ ਝੋਲੀ ਵਾਲੀ, ਝੋਲੀ ਬਹੁਤ ਹੈ ਜੀ।
ਠੀਕ ਹੈ, ਥਣ ਦੋਸਤੋ ਚਾਰੇ ਨਿਖੜਵੇ ਹੈ ਜੀ। ਠੀਕ ਹੈ, ਵੈਸੇ ਸੀਲ ਸਾਊ ਹੈ ਝੋਟੀ। ਦੇਖੋ ਜਿਵੇਂ ਬਾਈ ਹੱਥ ਲਾਉਂਦਾ ਤੇ ਪੂਛ ਚੱਕ ਕੇ ਖੜ ਜਾਂਦੀ ਹੈ। ਠੀਕ ਹੈ ਜੀ।
ਬਹੁਤ ਠੰਡੀ ਹੈ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਜਿੱਥੇ ਮਰਜ਼ੀ ਭਾਵੇਂ ਨਾ।
ਵੈਸੇ ਦੋਸਤੋ ਦਿਖਾ ਰਿਹਾ ਜੀ ਤੁਹਾਨੂੰ।
ਪੂਰੇ ਪੂਰੇ ਡਾਬੇ ਜੀ, ਚਾਰੇ ਪੈਰ ਚਿੱਟੇ ਪੂਰੇ ਪੂਰੇ ਜੀ।
ਠੀਕ ਹੈ। ਅੱਛਾ, ਕੀ ਰੇਟ ਲੈਣ ਦੇਣ ਜੇ ਦੱਸੀ ਇਹਦਾ ਵੀ?
ਆਪਾਂ 36,000 ਦੀ ਦੇ ਦਾਂਗੇ ਜੀ।
36,000 ਦੀ। ਠੀਕ ਹੈ ਦੋਸਤੋ, ਬਿਲਕੁਲ ਨਾਰਮਲ ਜਿਹੀ ਰੇਟ ਆ ਦੋਵਾਂ ਦੇ, ਤੁਹਾਨੂੰ ਪਤਾ ਹੀ ਵੀ ਆਮ ਝੋਟੀਆਂ ਦੇ 45 45
ਤਿਆਰ ਮੱਝ ਵਾਂਗੂ ਭਾਵੇਂ ਇੱਥੇ ਬਹਿ ਲਾ।
ਲਓ ਦੋਸਤੋ, ਕਰ ਲਓ ਜੀ ਚੈੱਕ। ਸੀਲ ਸਾਊ ਪਸ਼ੂ ਹੋਣਾ ਬਿਲਕੁਲ ਜ਼ਰੂਰੀ ਹੈ ਜੀ ਇੰਨਾ ਕੁ।
ਬਹੁਤ ਜ਼ਿਆਦਾ
ਠੀਕ ਹੈ ਜੀ, 36,000 ਰੁਪਇਆ ਦੋਸਤੋ ਇਸ ਝੋਟੀ ਦੀ ਡਿਮਾਂਡ ਹੈ ਜੀ। ਠੀਕ ਹੈ ਜੀ, ਤੇ 26,000 ਰੁਪਇਆ ਇਸ ਕੱਟੇ ਦਾ ਰੇਟ। ਦੋਵੇਂ ਨਗਾਂ ਦਾ ਵਿੱਚੋਂ ਮਾਣ ਤਾਣ ਫੁੱਲ ਹੋਊਗਾ ਜਿਹੜੇ ਭਰਾ ਨੂੰ ਪਸੰਦ ਆਉਣਗੇ। ਠੀਕ ਹੈ ਜੀ, ਤੇ ਚਲੋ ਠੀਕ ਹੈ ਬਾਈ ਜੀ।